ਮੈਮ, ਕੀ ਨਾਮ ਜੀ?
ਮੇਰਾ ਨਾਮ ਮਨਿੰਦਰ ਕੌਰ, ਮੁੱਖ ਅਧਿਆਪਕਾ, ਸਰਕਾਰੀ ਹਾਈ ਸਕੂਲ ਅਮਰਕੋਟ।
ਮੈਡਮ, ਜਿਹੜੀ ਚੋਰੀ ਹੋਈ ਹੈ ਤੁਹਾਡੇ ਸਕੂਲ ਵਿੱਚ, ਇਹ ਕੀ ਕੀ ਸਮਾਨ ਚੋਰੀ ਹੋਇਆ ਤੇ ਕਦੋਂ ਹੋਇਆ ਜੀ ਇਹ?
ਜੀ, 6 ਤਰੀਕ ਨੂੰ ਅਸੀਂ ਸ਼ਨੀਵਾਰ ਵਾਲੇ ਦਿਨ ਤੇ ਸਕੂਲ ਜਿਹੜਾ ਉਹ ਬੰਦ ਕਰਕੇ ਗਏ ਹੋਏ ਵਾਂ। 7 ਤਰੀਕ ਦਿਨ ਐਤਵਾਰ ਨੂੰ ਇਹ 2:30 ਵਜੇ ਨੀਅਰ ਅਬਾਊਟ ਜਿਹੜੀ ਉਹ ਚੋਰੀ ਹੋਈ ਆ, ਜਿਹੜਾ ਕਿ ਅਸੀਂ ਸੀਸੀਟੀਵੀ ਕੈਮਰਾਸ ਵਿੱਚ ਵੇਖਿਆ ਗਿਆ ਹੈ। ਤੇ ਇਹਦੇ ਵਿੱਚੋਂ ਸਮਾਨ ਜਿਹੜਾ ਵਾ ਉਹ ਅਸੀਂ ਸਟਾਕ ਰਜਿਸਟਰ ਨਾਲ ਮਿਲਾਨ ਕਰਦੇ ਪਏ ਹਾਂ ਜੀ, ਵੀ ਕੀ ਕੀ ਉਹਦੇ ਵਿੱਚ ਚੋਰੀ ਹੋਇਆ। ਜਿਵੇਂ ਵੀ ਪਤਾ ਲੱਗ ਜਾਏਗਾ ਤਾਂ ਉਹਦੇ ਵੇਰਵੇ ਜਿਹੜੇ ਉਹ ਦਰਜ ਕਰਵਾ ਦਿੱਤੇ ਜਾਣਗੇ।
ਮੈਮ, ਇਸ ਸੰਬੰਧ ਵਿੱਚ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਨਹੀਂ ਜੀ, ਅਸੀਂ ਆਪਣਾ ਸਟਾਕ ਰਜਿਸਟਰ ਮਿਲਾਨ ਕਰਦੇ ਪਏ ਹਾਂ ਵੀ ਕੀ ਕੀ ਚੋਰੀ ਹੋਇਆ। ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਉਹ ਮਦਦ ਲਵਾਂਗੇ।
ਕੀ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ ਜੀ?
ਅਸੀਂ ਚਾਹੁੰਦੇ ਹਾਂ ਕਿ ਜਿਵੇਂ ਦਿਨ ਦਿਹਾੜੇ ਸਰਕਾਰੀ ਸਕੂਲਾਂ ਦੇ ਵਿੱਚ ਚੋਰੀ ਹੋ ਰਹੀ ਹੈ, ਸਰਕਾਰੀ ਸਮਾਨ, ਸਰਕਾਰ ਦਾ ਸਮਾਨ ਜਿਹੜਾ ਉਹ ਚੋਰੀ ਹੋ ਰਿਹਾ ਹੈ, ਉਹਦੇ ਖਿਲਾਫ ਪੁਲਿਸ ਪ੍ਰਸ਼ਾਸਨ ਜਿਹੜੀ ਕੋਈ ਕਾਰਵਾਈ ਕਰੇ ਤਾਂ ਕਿ ਅੱਗੇ ਭਵਿੱਖ ਵਿੱਚ ਇਵੇਂ ਦੀ ਚੋਰੀ ਨਾ ਹੋ ਸਕੇ।
ਮੈਮ, ਕੀ ਨਾਮ ਜੀ?
ਮੇਰਾ ਨਾਮ ਮਨਿੰਦਰ ਕੌਰ, ਮੁੱਖ ਅਧਿਆਪਕਾ, ਸਰਕਾਰੀ ਹਾਈ ਸਕੂਲ ਅਮਰਕੋਟ।
ਮੈਡਮ, ਜਿਹੜੀ ਚੋਰੀ ਹੋਈ ਹੈ ਤੁਹਾਡੇ ਸਕੂਲ ਵਿੱਚ, ਇਹ ਕੀ ਕੀ ਸਮਾਨ ਚੋਰੀ ਹੋਇਆ ਤੇ ਕਦੋਂ ਹੋਇਆ ਜੀ ਇਹ?
ਜੀ, 6 ਤਰੀਕ ਨੂੰ ਅਸੀਂ ਸ਼ਨੀਵਾਰ ਵਾਲੇ ਦਿਨ ਤੇ ਸਕੂਲ ਜਿਹੜਾ ਉਹ ਬੰਦ ਕਰਕੇ ਗਏ ਹੋਏ ਵਾਂ। 7 ਤਰੀਕ ਦਿਨ ਐਤਵਾਰ ਨੂੰ ਇਹ 2:30 ਵਜੇ ਨੀਅਰ ਅਬਾਊਟ ਜਿਹੜੀ ਉਹ ਚੋਰੀ ਹੋਈ ਆ, ਜਿਹੜਾ ਕਿ ਅਸੀਂ ਸੀਸੀਟੀਵੀ ਕੈਮਰਾਸ ਵਿੱਚ ਵੇਖਿਆ ਗਿਆ ਹੈ। ਤੇ ਇਹਦੇ ਵਿੱਚੋਂ ਸਮਾਨ ਜਿਹੜਾ ਵਾ ਉਹ ਅਸੀਂ ਸਟਾਕ ਰਜਿਸਟਰ ਨਾਲ ਮਿਲਾਨ ਕਰਦੇ ਪਏ ਹਾਂ ਜੀ, ਵੀ ਕੀ ਕੀ ਉਹਦੇ ਵਿੱਚ ਚੋਰੀ ਹੋਇਆ। ਜਿਵੇਂ ਵੀ ਪਤਾ ਲੱਗ ਜਾਏਗਾ ਤਾਂ ਉਹਦੇ ਵੇਰਵੇ ਜਿਹੜੇ ਉਹ ਦਰਜ ਕਰਵਾ ਦਿੱਤੇ ਜਾਣਗੇ।
ਮੈਮ, ਇਸ ਸੰਬੰਧ ਵਿੱਚ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਨਹੀਂ ਜੀ, ਅਸੀਂ ਆਪਣਾ ਸਟਾਕ ਰਜਿਸਟਰ ਮਿਲਾਨ ਕਰਦੇ ਪਏ ਹਾਂ ਵੀ ਕੀ ਕੀ ਚੋਰੀ ਹੋਇਆ। ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਉਹ ਮਦਦ ਲਵਾਂਗੇ।
ਕੀ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ ਜੀ?
ਅਸੀਂ ਚਾਹੁੰਦੇ ਹਾਂ ਕਿ ਜਿਵੇਂ ਦਿਨ ਦਿਹਾੜੇ ਸਰਕਾਰੀ ਸਕੂਲਾਂ ਦੇ ਵਿੱਚ ਚੋਰੀ ਹੋ ਰਹੀ ਹੈ, ਸਰਕਾਰੀ ਸਮਾਨ, ਸਰਕਾਰ ਦਾ ਸਮਾਨ ਜਿਹੜਾ ਉਹ ਚੋਰੀ ਹੋ ਰਿਹਾ ਹੈ, ਉਹਦੇ ਖਿਲਾਫ ਪੁਲਿਸ ਪ੍ਰਸ਼ਾਸਨ ਜਿਹੜੀ ਕੋਈ ਕਾਰਵਾਈ ਕਰੇ ਤਾਂ ਕਿ ਅੱਗੇ ਭਵਿੱਖ ਵਿੱਚ ਇਵੇਂ ਦੀ ਚੋਰੀ ਨਾ ਹੋ ਸਕੇ।